ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ ਤੇ ਮਾਨਕ ਬਾਈ ਜੀ ਦੇ ਘਰੋਂ ਬਣ ਰਹੀ ਆ। ਬਾਈ ਜੀ ਹੁਣਾਂ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਹੁਣਾਂ ਕੋਲੇ ਤਿੰਨ ਵਹਿੜਾਂ, ਤਿੰਨੇ ਸੂਈਆਂ ਸਵਾਈਆਂ ਪੂਰੀਆਂ ਹੈ ਜੀ।
ਨਹੀਂ, ਇੱਕ ਗੱਭਣ ਹੈ, ਇੱਕ ਗੱਭਣ ਵਿਚਾਲੜੀ।
ਵਿਚਾਲੜੀ ਵਹਿੜ ਬਾਈ ਜੀ ਗੱਭਣ ਆ, ਦੋ ਵਹਿੜਾਂ ਸੂਈਆਂ ਸਵਾਈਆਂ। ਤਿੰਨਾਂ ਨਗਾਂ ਦੇ ਵਿੱਚੋਂ ਕਿਸੇ ਵੀਰ ਦੇ ਕੋਈ ਵੀ ਪਸ਼ੂ ਪਸੰਦ ਆਵੇ ਤੇ ਬਾਈ ਜੀ ਹੁਣਾਂ ਨਾਲ ਸੰਪਰਕ ਕਰ ਲਿਓ। ਦੋ ਵਹਿੜਾਂ, ਇੱਕ ਦਾ ਬੱਚਾ ਕਿਹੜਾ ਆ ਗਿਆ?
ਇੱਕ ਦਾ ਬੱਚਾ ਉਹ ਆ ਜੀ ਡੱਬੇ ਵਾਲਾ।
ਇੱਕ ਦਾ ਬੱਚਾ ਬਾਈ ਜੀ ਚਿੱਟੀ ਵਹਿੜ ਦਾ ਆਹਾ ਤੇ ਦੂਜੀ ਵਹਿੜ ਦਾ ਬੱਚਾ ਕਾਲੀ ਜਰਸੀ ਪੰਜਾਬ ਵਾਲੀ, ਪਹਿਲਾ ਸੂਆ ਰੀਜਨਲ ਜਰਸੀ ਦਾ ਬੱਚਾ ਮੂਹਰੇ ਖੜਾ ਹੀ ਆ।
ਆਹਾ। ਘੰਟੇ 2 ਘੰਟੇ ਹੋਏ
ਤੇ ਆਹ ਬਾਈ ਜੀ ਜੇਰ ਆ, ਕੰਪਲੀਟ ਆ, ਜੇਰ ਕਰਮ ਵਾਲੀ ਦੀ ਪੈ ਗਈ ਆ, ਜੇਰ ਬਾਈ ਜੀ ਹੁਣੀ ਰੱਖੀ ਬੈਠੇ ਆ। ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਪਸ਼ੂ ਪਸੰਦ ਆਵੇ ਤੇ ਬਾਈ ਜੀ ਹੁਣਾਂ ਨਾਲ ਸੰਪਰਕ ਕਰ ਲਿਓ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸ਼ਨਦੀਪ, ਐਡਰੈਸ ਪਿੰਡ ਬੁਰਜ ਹਰੀਕਾ, ਤਹਿਸੀਲ ਜੈਤੋ ਪੈਂਦੀ ਆ, ਜ਼ਿਲ੍ਹਾ ਫਰੀਦਕੋਟ।
ਠੀਕ ਹੈ, ਜ਼ਿਲ੍ਹਾ ਫਰੀਦਕੋਟ ਆ ਜੀ। ਤੇ ਬਾਈ ਜੀ, ਕਿੰਨੇ ਨਗ ਆ ਜੀ ਅੱਜ ਆਪਣੇ ਕੋਲੇ?
ਤਿੰਨ ਆ ਜੀ।
ਤਿੰਨ ਆ ਜੀ। ਤੇ ਕੀ ਡਿਟੇਲ ਆ ਜੀ ਪਹਿਲਾ ਨੰਬਰ ਵੈੜ ਦੀ ਜੀ?
ਇਹ ਪਿਓਰ ਜਰਸੀ ਹੈ ਜੀ, ਕਾਲੇ ਰੰਗ ਚ ਆ, ਬਲੈਕ ਚ।
ਹਾਂ ਜੀ, ਕਾਲੀ ਜਰਸੀ।
ਕਰੈਕਟਰ ਸਾਰੇ ਜਰਸੀ ਵਾਲੇ ਆ, ਕੋਈ ਉਹਨੂੰ ਕ੍ਰਾਸ ਨਾ ਕਵੇ, ਜਿਹੜੀ ਕ੍ਰਾਸ ਗਾਂ ਉਹ ਇੰਨਾ ਲੇਵਾ ਨਹੀਂ ਕਰਦੀ।
ਹਾਂਜੀ, ਨਹੀਂ ਕਰਦੀ ਜੀ, ਊਂ ਵੀ ਪਲੀ ਜੁਲੀ ਵੈੜ ਆ।
ਪਲੀ ਜੁਲੀ ਹੈਗੀ।
ਸੂਆ ਪਹਿਲਾਂ ਹੀ ਬਾਈ ਜੀ?
ਪਹਿਲਾ ਹੀ ਪਹਿਲਾ, ਚਾਰ ਦੰਦ ਹੀ ਆ ਮੂੰਹ ਨੂੰ।
ਇਹ ਦੰਦੀ ਚਾਰ ਦੰਦ ਆ।
ਹਾਂ, ਇਹਨੂੰ ਹੋਇਆ 2 ਘੰਟੇ ਤਿੰਨ ਹੀ ਹੋਏ ਸੂਈ ਨੂੰ।
ਠੀਕ ਆ ਬਾਈ,
ਜੇਰ ਦੀ ਕੰਪਲੀਟ ਆ।
ਠੀਕ ਆ ਬਾਈ ਜੀ।
ਮੂੰਹ ਮਾ ਦੇਖੋ,
ਹਾਂ ਜੀ, ਮੂੰਹਾਂ ਦੀ ਫੇਸ ਕੁਆਲਿਟੀ ਦੀ ਬਾਈ ਜੀ ਪੂਰੀ ਸੋਹਣੀ ਆ, ਬੋਦੀ ਵਾਲੀ ਵੈੜ ਆ, ਕਾਲੀ ਸ਼ਾਹ ਹੈ, ਜਰਸੀ ਪੰਜਾਬ ਵਾਲੀ। ਥਣ ਥੁਣ ਕਰਮ ਵਾਲੀ ਨੂੰ ਬੜਾ ਚੰਗਾ ਲੱਗਿਆ। ਚਾਰ ਹੀ ਥਣ ਆ, ਹੱਥੀਂ ਚਵਾਈ ਵਾਲੇ, ਪੂਰੇ ਗੈਪ 'ਚ ਲੱਗਿਆ, ਮੁੱਠੀ ਵਾਲਾ ਥਣ ਆ ਵੀਰ ਜੀ, ਕੱਲਾ ਕੱਲਾ ਥਣ ਆ।
ਸੁਨੱਖੀ ਦਾ ਕਰਮ ਵਾਲੀ ਬਹੁਤ।
ਹਾਂ, ਸੋਹਣੀ ਸੁਨੱਖੀ ਬਹੁਤ ਆ, ਬੱਚੇ ਦੀ ਚੱਸ ਕਰਦੀ ਹੈ। ਬੱਚੇ ਬੰਨੀ ਨੂੰ ਬਾਈ ਜੀ ਭੱਜਣਾ ਜਾਨਵਰ ਨੇ, ਬੱਚੇ ਦਾ ਮੋਹ ਪ੍ਰੇਮ ਚੰਗਾ ਕਰਦੀ। ਕੀ ਦਿੱਤਾ ਬਾਈ ਜੀ, ਵੱਛਾ ਕਿ ਵੱਛੀ?
ਅੱਛਾ ਹੈ ਭਾਈ।
ਵੱਛਾ ਦਿੱਤਾ ਬਾਈ। ਵੱਛਾ ਵੀ ਸੀ ਤਾਂ ਜਰਸੀ ਸਾਲਾ ਹਨਾ?
ਹਾਂ, ਪਿਓਰ ਜਰਸੀ ਸੀਗੀ। ਅੱਛਾ ਅੱਛਾ ਹੈਗਾ।
ਹਾਂ, ਸੀ ਜਰਸੀ ਜੀ ਵੱਛਾ, ਗੱਲ ਕਰ ਤੇ ਚਲੋ ਕੋਈ ਗੱਲ ਨਹੀਂ, ਬੱਚੇ ਵੱਛੀਆਂ ਕਰਮਾਂ ਦੇ ਆ, ਰੱਬ ਦੀ ਦੇਣ ਆ ਜੀ। ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਜੀ ਇਹ?
ਇਹ 20 ਕਿਲੋ ਦੁੱਧ ਪਾਊਗੀ ਵੱਛੀ।
20 ਕਿਲੋ ਪਾ ਦੂਗੀ।
ਹਾਂ ਹਾਂਜੀ, ਸਭ ਬੱਚਾ ਚੰਗਾ ਹੈਗਾ।
ਹੁਣ ਬਾਈ ਕਿਹੜਾ ਧਾਰਾ ਧੂਰਾ ਮਾਰਿਆ, ਸਾਫ ਸੂਫ ਕਰਤੀ, ਬੱਚਾ ਚੰਗਾ ਆ।
ਹਾਂ, ਬੋਲਾ ਕੱਢਿਆ ਇਹ 2.5 ਕਿਲੋ ਕੱਢਿਆ ਹੈਗਾ ਹੁਣ।
ਬੋਲਾ ਵੀ ਕੱਢਿਆ ਹੋਣਾ ਕੁਛ ਕਿ ਨਹੀਂ ਕੱਢਿਆ? 2.5 ਲੀਟਰ ਬਾਈ ਜੀ ਹੋਣੀਆਂ ਦੇ ਬੋਲਾ ਵੀ ਇਹਦਾ ਕੱਢਤਾ। ਠੀਕ ਆ ਬਾਈ ਜੀ, ਥਣ ਥੁਣ ਨੇੜ ਤੋਂ ਤੁਹਾਨੂੰ ਚੈੱਕ ਕਰਾ ਦਿੰਦੇ ਆ, ਇੱਕ ਵਾਰੀ ਫੇਰ ਕਰ ਲਓ।
ਬੱਚਾ
ਚਾਰੇ ਥਣ, ਚਾਰਾਂ ਨੁੱਕਰਾਂ ਤੇ ਕੱਲਾ ਕੱਲਾ ਥਣ ਬਾਈ ਜੀ ਲੱਗਿਆ, ਕੋਈ ਫੋਟ ਨਹੀਂ, ਛਾਂਗ ਨਹੀਂ, ਮੋਟਾ ਸੋਹਣਾ ਥਣ ਆ। ਥਣ ਤਾਂ ਜਿਵੇਂ ਜਿਵੇਂ ਚਵਾਈ ਹੋਊਗੀ ਹੋਰ ਵੀ ਸੋਹਣਾ ਥਣ ਕੱਢ ਲੈਣਾ, ਲੇਵਾ ਚੰਗਾ ਕਰਮ ਵਾਲੀ ਨੂੰ।
ਸਾਰੇ ਕਰੈਕਟਰ ਹੀ ਜਰਸੀ ਵਾਲੇ ਆ, ਕਈ ਬੰਦਾ।
ਤੇ ਬਾਈ ਜੀ, ਕੀ ਜਾਇਜ਼ ਡਿਮਾਂਡ ਹੈ ਇਹਦੀ?
ਮੁੱਲ ਕਰਨ ਨੂੰ 90 95 ਜਿੰਨਾ ਮਰਜ਼ੀ ਕਰ ਲਵੇ, 85,000 ਦੀ ਹਾਂ ਨਾ ਹੀ ਹੈ ਜੀ ਬੱਚੀ।
ਠੀਕ ਹੈ ਬਾਈ ਜੀ।
ਤੇ ਜੇ ਕਿਤੇ ਫਾਰਮ ਚ ਹੁੰਦੀ, ਫਾਰਮ ਵਾਲੇ ਤੁਹਾਨੂੰ ਵੀ ਪਤਾ ਵੀ ਇਹਦਾ ਪਤਾ ਹੀ ਨਹੀਂ ਕੀ ਰੇਂਜ ਮੰਗਦੇ, ਉਸ ਦਾ ਲੱਖ ਦੀ ਵੈੜ ਦਿੰਦੇ।
ਠੀਕ ਹੈ ਜੀ।
ਤੇ ਮੁੱਲ ਅੱਜ ਦਾ ਆਪਣਾ ਇਹੀ ਆ, ਛੋੜ ਹੀ ਹੋਊਗੀ ਬਈ।
ਠੀਕ ਹੈ, ਛੋੜ ਦਿਓ। ਕਿੰਨੇ ਦੇ ਦਾਂਗੇ ਅੰਦਾਜ਼ਾ ਜਾਇਜ਼?
ਬਸ 85,000 ਚੋਂ ਦੋ ਛੱਡ ਦਾਂਗੇ ਜੀ।
85,000 ਰੁਪਏ ਦੇ ਵਿੱਚੋਂ ਬਾਈ ਜੀ ਦੇ 2000 ਰੁਪਈਆ ਛੋੜ ਹੋ ਜੂਗੀ।
ਹਾਂਜੀ।
ਲਓ ਬਾਈ ਜੀ, ਤੇ ਦੂਜਾ ਨੰਬਰ ਬਾਈ ਜੀ।
ਇਹ ਵੀ ਵੈੜ ਵੀਰੇ ਦੂਜਾ ਸੂਆ ਸੂੰਦੀ ਜੀ, ਦੁੱਧ ਇਹ ਵੀ 25 26 ਲੀਟਰ ਪਾਊਗੀ, 22 23 ਕਿਲੋ ਪਹਿਲਾਂ ਨੇ ਦਿੱਤਾ ਵਾ।
ਠੀਕ ਹੈ, 22-23 ਲੀਟਰ ਪਹਿਲਣ ਵੈੜ ਨੇ ਦਿੱਤਾ, ਹੁਣ ਦੂਜਾ ਸੂਆ ਸੂਗੀ।
ਹਾਂ, ਹਜੇ ਹਫਤਾ ਰਹਿੰਦਾ ਹੈਗਾ ਜੀ ਸੂਣਾ ਚ, ਹਜੇ ਹਫਤਾ ਲੈ ਜਾਣਾ ਇਹਨੇ।
ਸੀਲ ਠੰਡੀ ਬਹੁਤ ਆ ਹਨਾ ਬਾਈ ਜੀ?
ਠੰਡੀ ਹੈ ਜੀ,
ਸੀਲ ਠੰਡੀ ਆ ਬਾਈ ਜੀ। ਹਫਤਾ ਬਾਈ ਜੀ ਹੁਣੀਆਂ ਦੇ ਰਹਿੰਦਾ ਇਹਦਾ ਹਜੇ। ਤਿਆਰੀ ਕਰਮ ਵਾਲੀ ਦੀ ਸੁੱਖ ਨਾਲ ਚੰਗੀ ਸੋਹਣੀ ਆ। ਚਾਰ ਹੀ ਥਣ ਆ ਇਹਦੇ ਵੀ, ਹੱਥੀਂ ਚਵਾਈ ਵਾਲੇ, ਕੋਈ ਫੋੜ ਨਹੀਂ, ਛਾਂਗ ਨਹੀਂ। ਤੇ ਤੋਰ ਚਾਲ ਬਾਈ ਜੀ ਤੁਹਾਨੂੰ ਚੈੱਕ ਕਰਾਉਣੇ ਆ।
ਵਜਨ ਵਾਲੀ ਪੂਰੀ ਗਾਂ।
ਹਾਂਜੀ, ਕੱਦ ਵਜਨ ਵਾਲੀ ਵੈੜ ਆ। ਤਸੱਲੀ ਪਰਖ ਬਾਈ ਜੀ ਤੁਸੀਂ ਆਪ ਕਰਨੀ। ਚਾਰੇ ਥਣ ਪੂਰੇ ਗੈਪ ਚ, ਹੱਥੀਂ ਚਵਾਈ ਵਾਲੇ, ਕੱਲਾ ਕੱਲਾ ਥਣ ਬਾਈ ਜੀ। ਮੋੜ ਲਿਓ ਬਾਈ ਜੀ। ਤੋਰ ਚਾਲ ਪੂਰੀ ਚੰਗੀ ਆ, ਕੱਦ ਵਿੱਡ ਵਾਲੀ ਵੈੜ ਆ ਪੂਰੀ ਵੱਡੀ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਹੁਣਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ। ਲੈ ਚੱਲੋ ਜੀ। ਤੇ ਇਹ ਬਾਈ ਜੀ ਜਾਇਜ਼ ਕਿੰਨੇ ਦੀ ਦੇ ਦਾਂਗੇ ਅੰਦਾਜ਼ਾ?
ਮੁੱਲ ਕਰਾਉਣ ਨੂੰ ਇਹੋ ਜਿਹੀ ਗਾਂ ਆਪਾਂ ਸਵਾ ਵੀ ਮੰਗ ਲਾਂਗੇ, ਇੱਕ 10 ਵੀ ਮੰਗ ਲਾਂਗੇ, 95,000 ਦੀ ਗਾਂ ਦੇ ਦਾਂਗੇ।
95,000 ਹੋਰ ਵੀ ਮਾਣ ਤਾਨ ਬਾਈ।
ਹਾਂ ਜੀ, ਦੋ ਇਹਦੇ ਚੋਂ ਵੀ ਛੱਡ ਦਾਂਗੇ।
ਲਓ ਬਾਈ ਜੀ, ਇਹਦੇ 95,000 ਦੀ ਵੈੜ ਦੇ ਦਾਂਗੇ, 2000 ਰੁਪਿਆ ਛੋੜ ਹੋ ਜੂਗੀ।
ਇਹ ਬਣਨਾ ਹੀ ਹੈ ਤਾਂ ਨਾ ਇੰਨਾ ਤੇ ਬਾਈ ਮੁੱਲ ਉਹਨਾਂ ਹੀ ਕਰਨਾਗਾ
ਬਾਕੀ ਬਾਈ ਜੀ ਹੁਣ ਸੰਪਰਕ ਕਰ ਲਿਓ। ਠੀਕ ਆ ਬਾਈ ਜੀ, ਬਣੂ ਕਰੂ ਕਰਮ ਵਾਲੀ ਚੰਗੀ। ਹਫਤਾ ਜਿਹੜੇ ਹਿਸਾਬ ਨਾਲ ਬਾਈ ਜੀ ਹੁਣੀਆਂ ਦੇ ਰਹਿੰਦਾ ਹਜੇ ਸੂਣ ਚ ਬਾਕੀ।
ਰਹਿੰਦਾ ਹੈਗਾ। ਆਹ ਦੇਖ ਲਓ ਜੀ, ਆਹ ਚੀਜ਼ਾਂ ਸਾਰੀਆਂ ਭਰ।
ਹਾਂਜੀ ਹਾਂਜੀ, ਅਕਸਰ ਵਲ ਢਿੱਲਾਂ ਸਾਰੀਆਂ ਕੱਢ ਕੇ ਸੂਗੀ।
ਹਾਂ, ਇਹ ਸੂਈ ਹੈ ਜੀ, ਇਸ ਟਾਈਮ ਹੋ ਗਿਆ 18 19 ਕਿਲੋ ਇਸ ਥੱਲੇ ਦੁੱਧ।
ਤੀਜਾ ਨੰਬਰ ਬਾਈ ਜੀ। ਠੀਕ ਆ ਜੀ, 18-19 ਲੀਟਰ ਹੁਣ ਤਿਆਰ ਆ ਜੀ।
ਹਾਂਜੀ ਹੈਗਾ ਤਿਆਰ, ਪਰ ਦੋ ਟਾਈਮ ਕੋਲ ਹੈ ਭਾਈ ਕੋਈ
ਠੀਕ ਹੈ, ਦੋ ਟਾਈਮ ਬਾਈ ਜੀ ਉਹਨਾਂ ਦੇ ਆਪਦੀ ਤਸੱਲੀ ਕਰਕੇ ਚੋ ਕੇ ਬਾਈ ਜੀ ਲਿਜਾ ਸਕਦਾ। ਕਾਲੀ ਡੱਬੀ ਵੈੜ, ਫਾਰਮ ਵਾਲੀ ਵੱਡੀ ਵੈੜ ਆ।
ਫਾਰਮ।
ਇਹਦੇ ਮਗਰ ਵੱਛਾ, ਵੱਛਾ ਹੀ ਬਾਈ ਜੀ ਇਹਦੇ ਮਗਰ ਆ ਬਹਿ ਗਿਆ।
ਇਹਦੇ ਮਗਰ ਵੱਛੀ
ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਉਹਨਾਂ ਸੰਪਰਕ ਕਰ ਲਿਓ। ਤੋਰ ਚਾਲ ਇਹਦੀ ਵੀ ਚੈੱਕ ਕਰਾਉਣੇ ਆ। 18-19 ਲੀਟਰ ਬਾਈ ਜੀ ਹੁਣਾਂ ਦੇ ਦੁੱਧ ਹੁਣ ਇਸ ਟਾਈਮ ਤਿਆਰ ਹੈ। ਤੇ ਕਿੰਨਾ ਕੁ ਪਾ ਦੂੰ ਅੰਦਾਜ਼ਾ ਬਾਈ ਇਹ?
22 23 ਲੀਟਰ ਦੁੱਧ ਆਰਾਮ ਨਾਲ ਪਾਊ।
ਦਿਨ ਹਜੇ ਕਿੰਨੇ ਹੋਏ ਸੂਈ ਨੂੰ?
ਇਹਨੂੰ ਹੋ ਗਿਆ ਨਾ ਹਫਤਾ।
ਹਫ਼ਤਾ ਕੀ ਹੋਇਆ ਬਾਈ ਜੀ ਇਹ ਸੂਈ ਨੂੰ? ਦੁੱਧ ਤੁਹਾਨੂੰ ਵੀ ਪਤਾ 10-15 ਦਿਨ ਪਸ਼ੂ ਦੁੱਧ ਤੇ ਆਉਂਦਾ ਲਈ ਜਾਂਦਾ। ਬਾਕੀ ਸਿਆਲੂ ਦਿਨ ਆ ਠੰਡ ਠੁੰਡ ਵਾਲੇ, ਤੇ ਦੁੱਧ 24-25 ਲੀਟਰ ਬੜੇ ਆਰਾਮਦਾਰੀ ਨਾਲ ਜਿਹੜੇ ਹਿਸਾਬ ਨਾਲ ਬਾਈ ਜੀ ਹੁਣੀ 18-19 ਲੀਟਰ ਦੱਸਦੇ ਆ ਹੁਣ ਇਸ ਟਾਈਮ। ਫੇਸ ਕੁਆਲਿਟੀ ਦੀ ਸੋਹਣੀ ਆ। ਲਓ ਜੀ, ਤਸੱਲੀ ਪਰਖ ਬਾਈ ਜੀ ਆ ਕੇ ਤੁਸੀਂ ਕਰਕੇ ਲਿਜਾ ਸਕਦੇ ਆ। ਬਾਈ ਜੀ ਉਹਨਾਂ ਨੂੰ ਕੋਈ ਨਾ ਨਹੀਂ ਗੀ, ਦੋ ਟਾਈਮ ਚੋ ਕੇ ਪਰਖ ਨਿਰਖ ਕੇ ਆਪਦੀ ਲਿਜਾ ਸਕਦੇ ਆ ਬਾਈ ਜੀ।
ਤੇ ਬਾਈ ਜੀ, ਇਹ ਜਾਇਜ਼ ਕਿੰਨੇ ਦੇ ਦਾਂਗੇ?
80,000 ਦੀ ਇਹ ਦੇ ਦਾਂਗੇ।
80,000 ਰੁਪਏ ਦੀ ਹੋ ਜੂ ਬਾਈ ਜੀ ਮੌਕੇ ਤੇ ਮਾਣ ਤਾਨ?
ਹਾਂ, ਮੌਕੇ ਤੇ ਹੋ ਜੂ।
ਠੀਕ ਆ ਬਾਈ ਜੀ। ਬਾਈ ਜੀ ਉਹਨਾਂ ਦੇ 80,000 ਦੀ ਦੇ ਦਾਂਗੇ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
6239607672।
ਠੀਕ ਹੈ ਜੀ, ਇੱਕ ਵਾਰੀ ਫਿਰ ਦੱਸ ਦਿਓ ਜੀ।
62396076।
ਠੀਕ ਆ, ਉਧਰ ਬੈਂਡ ਵਾਜਾ ਵੱਜਣ ਲੱਗ ਗਿਆ ਨਾ, ਤਾਂ ਕਰਕੇ ਮੈਂ ਇੱਕ ਵਾਰੀ ਹੋਰ ਮੋਬਾਈਲ ਨੰਬਰ ਦੱਸ ਦਿਓ। ਠੀਕ ਆ, ਲਓ ਬਾਈ ਜੀ, ਬਾਈ ਜੀ ਹੁਣਾਂ ਕੋਲੇ ਬਾਈ ਜੀ ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਸੀਗੇ, ਤਿੰਨੇ ਤੁਹਾਨੂੰ ਵਿਖਾਤੇ ਆ। ਆ ਤੀਜਾ ਨੰਬਰ ਵੈੜ ਸੂਈ ਸਵਾਈ ਡੱਬੀ ਵੈੜ, ਦੂਜਾ ਨੰਬਰ ਗੱਬਣ ਵੈੜ ਹਫਤੇ ਦੀ ਕੱਚੀ, ਤੇ ਪਹਿਲਾ ਨੰਬਰ ਜਰਸੀ ਪੰਜਾਬ ਵਾਲੀ ਕਾਲੇ ਰੰਗ ਦੀ ਸੂਈ ਸਵਾਈ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਹੁਣਾਂ ਸੰਪਰਕ ਜ਼ਰੂਰ ਕਰ ਲਿਓ। ਬਾਈ ਜੀ, ਆਪਣੀ ਵੀਡੀਓ ਸੋਹਣੀ ਲੱਗੇ ਸ਼ੇਅਰ ਕਰ ਲਿਓ ਬਾਈ ਜੀ, ਲਾਈਕ ਕਰ ਲਿਓ, ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।